ਸਰਹਾਨੀ ਹਿਸਾਬ ਓਏ ਪੰਜਾਬੀਓ ਮੈਂ ਇੰਡੀਆ ਤੋਂ ਬੋਲਦਾ ਪੰਜਾਬ ਓਏ ਪੰਜਾਬੀਓ ਹੁਣੇ ਮੇਰੇ ਵਸ ਰਹਾ ਨੀ ਹਿਸਾਬ ਓਏ ਪੰਜਾਬੀਓ ਰੰਗਲਾ ਪੰਜਾਬ ਜਿਹੜਾ ਗਏ ਸੀ ਤੁਸੀਂ ਛੱਡ ਕੇ ਲਿਡਰਾਂ ਨੇ ਖਾਲਿਆ ਉਹ ਬੋਟੀ ਬੋਟੀ ਵਾਢ ਕੇ ਗਲੀਆਂ 'ਚ ਰੋਲਤਾ ਨਾਲੀਆਂ 'ਚ ਰੋਲਤਾ ਗੁਰੂ ਗ੍ਰੰਥ ਸਾਹਿਬ ਨੂੰ ਜੇ ਬਚਦਾ ਬਚਾਲੋ ਏ ਪੰਜਾਬੀਓ ਪੰਜਾਬ ਨੂੰ ਜੇ ਬਚਦਾ ਬਚਾਲੋ ਪਰ ਦੇਸੀਓ ਪੰਜਾਬ ਨੂੰ ਸ਼ੀਆ ਨੇ ਖਾਲੇ ਸਾਡੇ ਗੱਭਰੂ ਕਿੰਜ ਦੱਸਾਂ ਵੀਰੋ ਉਦੋਂ ਹਿੱਲ ਜਾਂਦੀ ਧਰਤੀ ਬੁੱਢਾ ਬਾਪੂ ਚੱਕੇ ਜਦੋਂ ਪੁੱਤ ਵਾਲੀ ਅਰਥੀ ਕਿੱਥੋਂ ਮੋੜਾ ਪਹਿਣਾ ਵਾਲੇ ਉਜੜੇ ਸੁਹਾਗ ਨੂੰ ਜੇ ਬਚਦਾ ਬਚਾਲੋ ਪਰੇ ਓ ਪੰਜਾਬ ਨੂੰ ਜੇ ਬਚਦਾ ਬਚਾਲੋ ਏ ਪੰਜਾਬੀਓ ਪੰਜਾਬ ਨੂੰ ਕੈਦੇ ਨਾਲੋਂ ਤੋੜਤੀਆਂ ਜਿੰਨਾ ਦੀਆਂ ਆੜੀਆਂ ਉਹ ਨਿੱਕੇ ਨਿੱਕੇ ਨਿਆਣੇ ਇੱਥੇ ਕਰਦੇ ਦਿਹਾੜੀਆਂ ਪੈਸੇ ਦੇ ਸੋਦਗ ਰਾਂ ਦੀ ਮਰ ਗਈ ਜ਼ਮੀਂ ਕੀ ਦੇ ਨੀ ਬੰਦੇ ਬਸ ਪੈਸੇ ਦੇ ਅਮੀਰ ਓਏ ਕਰੋ ਕਰੀ ਲਾਤਾ ਉਹਨਾਂ ਨਸ਼ਿਆਂ ਦੇ ਜਾਗ ਨੂੰ ਜੇ ਬਚਦਾ ਬਚਾ ਲੋ ਪਰ ਦੇਸੀ ਓ ਪੰਜਾਬ ਨੂੰ ਜੇ ਬਚਦਾ ਬਚਾ ਲੋ ਏ ਪੰਜਾਬੀ ਓ ਪੰਜਾਬ ਨੂੰ ਇੱਜ਼ਤਾਂ ਦੇ ਫੌਨ ਲੱਗੇ ਧੀਆਂ ਪਹਿਣਾ ਸਾਡੀਆਂ ਨੂੰ ਚੌਂਕਾਂ 'ਚ ਕਟਾਉਣ ਲੱਗੇ ਓ ਧੀਆਂ ਪਹਿਣਾ ਸਾਡੀਆਂ ਨੂੰ ਚੌਂਕਾਂ 'ਚ ਕਟਾਉਣ ਲੱਗੇ ਓਏ ਗੋਲਦੀ ਬਾਵੇ ਨੇ ਗੱਲ ਆਖੀ ਤੀ ਅਖੀਰ ਦੀ ਅਬਦਾਲੀ ਵਾਲਾ ਰਾਜ ਬੋਲੀ ਲੱਗਦੀ ਜ਼ਮੀਰ ਦੀ ਆਉਣੇ ਵਾਲੀ ਪੀੜ੍ਹੀ ਸੋਤੋਂ ਮੰਗੂਗੀ ਹਿਸਾਬ ਨੂੰ ਜੇ ਬਚਦਾ ਬਚਾਲੋ ਏ ਪੰਜਾਬੀਓ ਪੰਜਾਬ ਨੂੰ ਜੇ ਬਚਦਾ ਬਚਾਲੋ ਪਰ ਦੇਸੀਓ ਪੰਜਾਬ ਨੂੰ ਜੇ ਬਚਦਾ ਬਚਾਲੋ ਪਰ ਦੇਸੀਓ ਪੰਜਾਬ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਇਸ ਨੂੰ ਕੱਲਾ ਫੇਸਬੁੱਕ ਵਾਲਾ ਲਾਈਵ ਨਾ ਸਮਝਿਓ ਜੇ ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਮੂੰਹ ਦਿਖਾਉਣ ਜੋਗੇ ਰਹਿਣਾ ਜਾਂ ਰੱਬ ਨੂੰ ਮੂੰਹ ਦਿਖਾਉਣ ਜੋਗੇ ਰਹਿਣਾ ਵੀਰੋ ਇਹਨਾਂ ਦੀਆਂ ਗੱਲਾਂ 'ਚੋਂ ਨਿਕਲ ਕੇ ਤੁਸੀਂ ਆਪਣੀਆਂ ਧੀਆਂ ਭੈਣਾਂ ਦੀ ਜੇ ਇੱਜ਼ਤ ਬਚਾਉਣੀ ਆਪਣੇ ਬੱਚਿਆਂ ਨੂੰ ਬਚਾਉਣਾ